ਬੀਜੇਪੀ, ਭਾਰਤੀ ਜਨਤਾ ਪਾਰਟੀ, ਜਿਹੜੀ ਆਪਦਾ ਤਾਨਾਸ਼ਾਹੀ ਦਾ ਰਾਜ ਸਥਾਪਿਤ ਕਰਨਾ ਚਾਹੁੰਦੀ ਹੈ, ਜਿਹੜੀ ਦੇਸ਼ ਦੇ ਵਿੱਚ, ਦੇਸ਼ ਇੱਕ ਤਾਨਾਸ਼ਾਹੀ ਵਾਲੇ ਪਾਸੇ ਵੱਧ ਰਿਹਾ, ਉਹਨੂੰ ਅੱਜ ਇੱਕ ਬਹੁਤ ਵੱਡਾ ਝਟਕਾ ਲੱਗਿਆ। ਉਸ ਸੋਚ ਨੂੰ, ਮੋਦੀ ਸਾਹਿਬ ਦੀ, ਅਮਿਤ ਸ਼ਾਹ ਦੀ, ਉਹਨਾਂ ਦੀ ਸੋਚ ਨੂੰ ਬੜਾ ਵੱਡਾ ਝਟਕਾ ਲੱਗਿਆ। ਸਾਡੇ ਸੁਪਰੀਮੋ ਕੇਜਰੀਵਾਲ ਜੀ, ਸੁਪਰੀਮ ਕੋਰਟ ਨੇ ਉਹਨਾਂ ਨੂੰ ਬੇਲ ਦਿੱਤੀ ਹੈ, ਉਹ ਇਲੈਕਸ਼ਨਾਂ 'ਚ ਸਾਡੇ ਵਿੱਚ ਆਉਣਗੇ ਤੇ ਪੂਰਾ ਸਾਰਾ ਸਾਡੇ ਸਾਥੀ, ਸਾਡੇ ਵਲੰਟੀਅਰ, ਵਰਕਰ ਬਹੁਤ ਜੋਸ਼ ਵਿੱਚ ਹੈ ਤੇ ਇੱਕ ਪੂਰਾ ਬੀਜੇਪੀ ਨੂੰ ਸਬਕ ਸਿਖਾਉਣ ਦੇ ਮੂਡ ਵਿੱਚ ਹੈ। ਜਿਹੜਾ ਇਹ ਤਾਨਾਸ਼ਾਹੀ ਵਾਲਾ ਰਾਜ ਹੈ, ਇਹ ਖਤਮ ਕਰਨ ਦੇ ਮੂਡ ਵਿੱਚ ਹੈ।
ਸਰ, ਕੀ ਲੱਗਦਾ ਆਪਣੇ ਪੰਜਾਬ ਵਿੱਚ ਕਿੰਨੀਆਂ ਸੀਟਾਂ ਆਮ ਆਦਮੀ ਪਾਰਟੀ ਲੈ
13-0।
ਹਾਂਜੀ।
ਪੂਰੀਆਂ 13 ਦੇ 13, ਇੱਕ ਵੀ ਸੀਟ ਪਾਸੇ ਨਹੀਂ।
ਕਾਕਾ ਬਰਾੜ ਜੀ ਕਿੰਨੀਆਂ ਵੋਟਾਂ ਨਾਲ ਇੱਥੋਂ ਜਿੱਤ ਹਾਸਲ ਕਰਨਗੇ?
ਤੇ ਉਹ ਕਾਕਾ ਬਰਾੜ ਜੀ ਬੜੀ ਵੱਡੀ ਲੀਡ ਨਾਲ ਜਿੱਤਣਗੇ। ਲਗਭਗ ਸਾਰੇ ਹਲਕਿਆਂ 'ਚ ਬੜੇ ਅੱਛੀ ਜੋ ਮੈਸੇਜ ਆ ਰਹੇ ਹੈ। ਔਰ ਮੈਂ ਤੈਨੂੰ ਅਬੋਹਰ ਦਾ ਦੱਸ ਦਿੰਦਾ, ਅਬੋਹਰ ਦੇ ਚੋਂ ਅਸੀਂ 20,000 ਤੋਂ ਵੱਧ ਲੀਡ ਦਵਾਵਾਂਗੇ ਇਹਨਾਂ ਨੂੰ। ਤੁਹਾਡੇ ਨਾਲ ਅੱਜ ਮੇਰਾ ਨੋਟ ਕਰ ਲਓ ਮੇਰਾ ਬਿਆਨ, 20,000 ਤੋਂ ਜ਼ਿਆਦਾ ਲੀਡ ਆਊਗੀ ਕਾਕਾ ਬਰਾੜ।